ਤੇ ਗਾਇਸ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਹੁਣ ਟਾਈਮ ਹੋਇਆ ਜੀ 11 ਤੇ ਆਪਾਂ ਨੂੰ ਸਕੂਲ ਛੁੱਟੀਆਂ ਹੋ ਗਈਆਂ ਨੇ ਠੰਡ ਦੀਆਂ, ਪਰ ਅੱਜ ਬਾਹਰ ਧੁੱਪ ਬਹੁਤ ਨਿਕਲੀ ਹੋਈ ਆ। ਵੇਖੋ, ਅੱਜ ਬਾਹਰ ਨਿਕਲੀ ਹੋਈ ਜੀ ਧੁੱਪ। ਉਧਰ ਅੱਜ ਮੰਮਾ ਜੀ ਨੇ ਮਸ਼ੀਨ ਲਾਈ ਹੋਈ ਆ, ਕੱਪੜੇ ਧੋਂਦੇ ਪਏ ਨੇ ਸਾਰੇ। ਇੱਧਰ ਕਰਦੇ ਪਏ ਜੀ ਬੂਹੇ ਨੂੰ ਰੰਗ। ਪਾਪਾ ਜੀ ਅੱਜ ਮੰਮੀ ਚਲੇ ਗਈ ਸੀ, ਤਾਂ ਵੀ ਨਹੀਂ ਸਕੂਲੇ ਗਈ ਅੱਜ। ਅੱਜ ਮੈਂ ਸਕੂਲ ਤਾਂ ਲੱਗਿਆ ਸੀ ਪਰ ਆਪਾਂ ਗਏ ਨਹੀਂ। ਇੱਧਰ ਮੰਮਾ ਜੀ ਕੱਪੜੇ ਸੁੱਕਣੇ ਪਾਉਂਦੇ ਪਏ ਨੇ। ਉਹ ਤਾਮੀ ਕਰੀ ਜਾਂਦੀ ਆ।
ਉਹ ਮੈਂ ਰੋਟੀ ਪੱਕ ਜੋ ਗੰਡੇ ਵੇਖ, ਰਾਤ ਨੂੰ ਮੂੰਹ ਕੱਢ ਕੇ ਪੈਲੀ
ਆਹੀ ਕਰਦੀ ਪਈ ਨੀ। ਰਾਤੀ ਫਿਰ ਖੰਘੂਗੀ ਨਾ।
ਰਾਤ ਨੂੰ ਫਿਰ ਖਾਊ ਖਾਊ ਲਾਊਗੀ।
ਵਾਹ।
ਹੁਣ ਹਟਦੀ ਨਹੀਂ ਪਈ।
ਤੇ ਗਾਇਸ, ਹੁਣ ਟਾਈਮ ਹੋ ਗਿਆ ਜੀ 1। ਮੈਂ ਖਾਣ ਲੱਗਾ ਹੁਣ ਸਵੇਰ ਦੀ ਰੋਟੀ ਹੁਣ।
ਗੰਡੇ ਵੇ ਕਿਹੜੇ ਕਿਹੜੇ ਉੱਗ ਪਏ ਪਏ।
ਗੰਡੇ ਪਏ ਵੀ ਉੱਗ ਗਏ। ਹੋ ਗਏ, ਗੰਡੇ ਪਏ ਪਏ ਉੱਗ ਗਏ ਆ। ਤੇ ਹੁਣ ਮੰਮਾ ਜੀ ਅੱਜ ਬਣਾਈ ਜੀ ਆਪਾਂ ਆਲੂ ਗੋਭੀ ਦੀ ਸਬਜ਼ੀ ਤੇ ਉਹਨੂੰ ਰੋਟੀ ਦੇ ਵਿੱਚ ਪਾ ਭਰ ਕੇ ਖਾਵਾਂਗੇ। ਮਿੱਸੀ ਰੋਟੀ ਬਣਾ ਕੇ ਨਾ ਅੰਮਾ। ਮੰਮਾ ਜੀ ਚੀਰਨ ਲੱਗੇ ਆ ਗੰਡੇ, ਫਿਰ ਆਪਾਂ ਖਾਂਦੇ ਆ। ਫਿਰ ਆਪਾਂ ਰੋਟੀ ਖਾ ਲਈ ਆ ਤੇ ਮੰਮਾ ਜੀ ਹਜੇ ਰੋਟੀ ਖਾਂਦੇ ਪਏ ਨੇ। ਤਾਂ ਮੈਂ ਗਈ ਹੋਈ ਜੀ ਅੱਜ ਉੱਧਰ ਖੇਡਣ ਤੇ ਉਹ ਵੀ ਰੋਟੀ ਖਾ ਗਈ ਸੀ। ਹੁਣ ਟਾਈਮ ਹੋ ਗਿਆ 6 ਵੱਜ ਕੇ 16 ਮਿੰਟ। ਆਪਾਂ ਨੂੰ ਸਕੂਲ ਛੁੱਟੀਆਂ ਪੈ ਗਈਆਂ। ਮਨਰਾਜ ਕਹਿੰਦਾ ਅੱਜ ਮੈਂ ਸੌਣਾ ਇੱਧਰ, ਤੇ ਇਹ ਕਹਿੰਦਾ ਮੈਂ ਦੁਕਾਨ ਦਾ ਕਾਫੀ ਨਹੀਂ ਵੇਖਿਆ ਅਜੇ। ਆਇਆ ਮੈਂ ਦੁਕਾਨ ਤੋਂ ਖਾ ਕੇ ਤੈਨੂੰ। ਆਹ ਵੇਖੋ ਜੀ, ਇਹ ਦੁਕਾਨ ਤੇ ਇੱਥੇ ਇੰਨਾ ਉੱਚਾ ਕਰਦਾ। ਤੇ ਗਾਇਸ, ਇੱਥੇ ਬਣਨੇ ਜੀ ਆਪਣੇ ਬਾਥਰੂਮ ਫਲੱਸ਼। ਅੱਜ ਆਪਾਂ ਤੁਹਾਨੂੰ ਦੱਸ ਦਿੰਨੇ ਆ। Finally bathroom.
ਤੇ ਆ ਬਾਕੀ
ਆਹ ਦੁਕਾਨ ਸਾਰੀ, ਆਹ ਬਾਥਰੂਮ ਆ।
ਤੇ ਆ ਬਾਕੀ ਜਿਹੜਾ ਖਾਲੀ ਥਾਂ ਵਿੱਚ।
ਪੱਟਣਾ ਸ਼ੁਰੂ ਕਰਤਾ ਹੁਣ। ਇੱਥੇ ਫਿਰ ਆਪਾਂ
ਕਿੱਦਾਂ ਲਾਇਆ?
ਅੰਗੂਠਾ ਲਾਇਆ ਵੀ ਤੇ ਤਾਰੂਗਾ। ਤੇ ਇਹਨੂੰ ਸਾਰੀ ਨੂੰ ਭਰ ਕੇ ਪੱਧਰ ਕਰਕੇ ਆਪਾਂ ਇੱਥੇ ਬਣਾਵਾਂਗੇ ਬਾਥਰੂਮ ਫਲੱਸ਼। ਆਹ ਸਾਰੀ ਦੁਕਾਨ ਹੈ ਜੀ। ਦੇਖੋ, ਮਨਰਾਜ ਹਥੌੜਾ ਮਾਰ ਕੇ ਵੇਖਣ ਲੱਗਾ।
ਮੈਂ ਤਾਂ ਧੱਕੇ ਨਹੀਂ ਆਦਾ ਮਾਰਦਾ।
ਚੱਕ ਚੱਕ, ਜ਼ੋਰ ਲਾ। ਆਹ ਵੇਖੋ। ਜ਼ੋਰ ਦੀ ਚੱਕ। ਓਏ, ਬਸ ਨਿਕਲ ਗਿਆ ਜ਼ੋਰ।
ਨਹੀਂ, ਸ਼ੇਰਾਂ ਦਾ ਦੀ ਚੋਰ ਨਿਕਲ।
ਰਹਿਣ ਦੇ, ਰਹਿਣ ਦੇ। ਫਿਰ ਆਹ ਵਲੌਗ ਆਪਾਂ ਕੱਲ੍ਹ ਦੇ ਵਲੌਗ 'ਚ ਐਡ ਕਰਾਂਗੇ। ਹੁਣ ਟਾਈਮ ਹੋ ਗਿਆ ਜੀ 12 ਤੇ ਮਨਰਾਜ ਚੱਲਾ ਘਰੇ।
ਤੁਹਾਡੇ ਕੋਲ ਸੌਂਗਾ।
ਠੀਕ ਹੈ, ਚੱਲ ਮੈਂ ਚੱਲੀਏ ਫਿਰ।
ਮੈਂ ਟੋਪਾ।
ਟੋਪਾ ਰਹਿ ਗਿਆ, ਚੱਲ ਟੋਪਾ ਫੜ ਲਿਆ।
ਸਾਈਕਲ ਤੇ ਜਾਵਾਂਗੇ।
ਸਾਈਕਲ ਤੇ ਜਾਣਾ, ਚੱਲ ਸਾਈਕਲ ਤੇ ਚੱਲਾਂਗੇ।
ਪੰਜੀ ਪੰਜੀ ਉੱਡੀ ਵੀ ਦੀਵਾਨੀ।
ਚਲੋ ਜੀ, ਹੁਣ ਫਿਰ ਆਪਾਂ ਤੁਹਾਨੂੰ ਤੇ ਗਾਇਸ, ਮੰਮਾ ਜੀ ਵੇਖੋ ਇੱਥੇ ਸਾਗ ਕੀ ਕਾ ਸਾਗ ਸਾਫ਼ ਕਰਦੇ।
ਸਾਗ ਸਾਫ਼ ਕਰਦੀ ਪਈ ਆ।
ਅੱਛਾ, ਸਰੋਂ ਦਾ ਸਾਗ ਹੈ?
ਸਰੋਂ ਦਾ।
ਕੱਲ੍ਹ ਵੀ ਸਾਗ ਬਣਾਇਆ ਸੀ, ਅੱਜ ਵੀ ਸਾਗ ਹੀ ਬਣਾਉਣਾ?
ਹੋਰ ਇਹ।
ਇੱਧਰ ਗਾਇਸ ਕੰਮ ਵੀ ਚੱਲਦਾ ਪਿਆ। ਇੱਧਰ ਵੇਖੋ, ਜਿਹੜੇ ਕੱਲ੍ਹ ਫੱਟੇ ਲਾਏ ਸੀ, ਇਹ ਸਾਰੇ ਸੀਮੈਂਟ ਸੁੱਕ ਗਿਆ। ਹੁਣ ਉੱਧਰ ਵੀ ਫੱਟੇ ਲਾ ਕੇ ਸੀਮੈਂਟ ਕਰਨ ਲੱਗੇ ਆ। ਉਧਰ ਇੱਟਾਂ ਵੇਖੋ, ਇੱਟਾਂ ਵੀ ਘੱਟ ਹੋ ਗਈਆਂ ਅੱਗੇ ਨਾਲੋਂ। ਗਾਇਸ ਆਹ ਵੇਖੋ, ਅੱਜ ਰਜਾਈਆਂ ਦੇ ਛਾੜ ਵੀ ਧੋਤੇ ਨੇ ਮੰਮਾ ਜੀ ਨੇ। ਤੇ ਜੇ ਤੁਹਾਨੂੰ ਵਲੌਗ ਚੰਗੇ ਲੱਗਦੇ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਫਿਰ ਆਪਾਂ ਤੁਹਾਨੂੰ ਕੋਈ ਹੋਰ ਵਧੀਆ ਵਧੀਆ ਵਲੌਗ ਦੇਵਾਂਗੇ। ਤੇ ਮਾਂ ਕੀ ਆ?
ਇਹ ਧਨੀਆ।
ਧਨੀਆ ਵਾ? ਸਾਗ 'ਚ ਧਨੀਆ ਵੀ ਪੈਂਦਾ ਵਾ?
ਹੋਰ।
ਗਾਇਸ ਹੁਣ ਟਾਈਮ ਹੋ ਗਿਆ ਜੀ 6 ਤੇ ਦੁਕਾਨ ਨੂੰ ਬੰਦ ਕਰਤਾ ਹੁਣ ਆਪਾਂ, ਕਿਉਂਕਿ ਸਾਰੇ ਜਾਣੇ ਚਲੇ ਗਏ, ਛੁੱਟੀ ਹੋ ਗਈ ਆ। ਅੰਮਾ ਰੋਟੀ ਬਣਾਉਂਦੇ ਪਏ ਜੇ ਹੁਣ ਰਾਤ ਦੀ?
ਨਹੀਂ ਨਹੀਂ।
ਰਾਤ ਨੂੰ ਸਬਜ਼ੀ ਕਾਹਦੀ?
ਰਾਤ ਨੂੰ ਮੈਂ ਦਾਲ ਧਰਨ ਲੱਗੀ ਧੋਤੀ ਮੂੰਗੀ, ਬਾਹਰ ਮੈਂ ਸਾਗ ਧਰਿਆ ਹੋਇਆ।
ਧੋਤੀ ਮੂੰਗੀ ਦਾਲ।
ਹੋਰ।
ਫਿਰ ਬਾਥਰੂਮ ਵਿੱਚ ਦਾ ਕੰਮ ਸ਼ੁਰੂ ਹੋਣਾ ਵਾ ਤੇ ਉਹਦੇ ਵਾਸਤੇ ਫਿਰ ਅੱਜ ਆਪਾਂ ਇੱਟਾਂ 'ਚ ਪਾਣੀ ਦਿੰਦੇ ਪਏ ਆ। ਹੁਣ ਇਹਨੂੰ ਸਾਰੀ ਇੱਟਾਂ ਗਿੱਲੀਆਂ ਕਰ ਦੇਣੀਆਂ, ਆਹ ਵਾਲੀ ਵੀ ਕਰ ਦੇਣੀਆਂ ਵਾ। ਪਹਿਲਾਂ ਆਹ ਵਾਲੀਆਂ ਕਰ ਦੇਣੀਆਂ, ਕਿਉਂਕਿ ਸਭ ਤੋਂ ਪਹਿਲਾਂ ਆਹ ਵਾਲੀ ਲੱਗਣਗੀਆਂ। ਫਿਰ ਇਹਨਾਂ ਨੂੰ ਵੀ ਪਾਣੀ ਦੇਣਾ ਵਾ। ਪਾਣੀ ਬੜਾ ਠੰਡਾ ਵਾ, ਮੇਰਾ ਅੰਗੂਠਾ ਸੁੰਨ ਹੋ ਗਿਆ। ਕਿਉਂਕਿ ਆਹ ਇੱਟਾਂ ਦਾ ਭੋਰ ਚੁਰ ਪਿਆ ਜੋ ਸਾਰਾ ਕੁਝ ਇੱਥੋਂ ਆਪਾਂ ਚੱਕ ਲਿਆ, ਫਿਰ ਇੱਥੇ ਥੱਲੇ ਥੱਲੇ ਲਾਉਣਾ ਵਾ ਤਾਂ ਕਿ ਥਾਂ ਪੱਧਰ ਹੋ ਜਾਏ ਤੇ ਇਹਦੇ ਨਾਲ ਪਾਣੀ ਵੀ ਨਹੀਂ ਰੁਕਦਾ ਛੇਤੀ ਕਿਤੇ। ਦੇ ਦਿੰਦੇ ਉੱਤੇ ਪਾਣੀ। ਆਹ ਵਾਲੀ ਇੱਟਾਂ ਨੂੰ ਬਹੁਤ ਟਾਈਮ ਹੋ ਗਿਆ ਪਾਣੀ ਨਹੀਂ ਦਿੱਤਾ। ਆਹ ਪਾਣੀ ਨਾਲੋਂ ਨਾਲ ਹੀ ਪੀ ਜਾਂਦੀਆਂ। ਕੋਲੇ ਆ ਕੇ ਦਿੰਦੇ ਆ। ਥੱਲੇ ਪਾਣੀ ਜਾਂਦਾ ਹੀ ਨਹੀਂ। ਆਹ ਵੇਖੋ, ਮੈਂ ਉੱਥੇ ਪੈਪ ਲਾਤੀ ਹੁਣ ਤੇ ਹੁਣ ਪਾਣੀ ਅੰਦਰ ਇੱਟਾਂ ਤੱਕ ਚੱਲ ਜੂਗਾ, ਜਿਹੜੀ ਅੰਦਰ ਇੱਟਾਂ ਵਾ, ਕਿਉਂਕਿ ਬਾਹਰੋਂ ਬਾਹਰੋਂ ਤਾਂ ਆਪਾਂ ਲਾਤਾ ਤੇ ਆਹ ਵਾਲੀ ਇੱਟਾਂ 'ਚ ਸਾਰਾ ਪਾਣੀ ਲਾਤਾ ਵਾ।
ਵੇਖੋ ਮੌਸਮ ਕਿੰਨਾ ਵਧੀਆ ਆਇਆ ਵਾ। ਗਾਇਸ, ਟਾਈਮ ਹੋ ਗਿਆ ਜੀ 4। ਤੇ ਮਾਂ, ਰਾਤ ਨੂੰ ਸਬਜ਼ੀ ਕਾਹਦੀ ਆ?
ਆਲੂ ਮੂੰਗਰੇ।
ਫਿਰ ਰਾਤ ਨੂੰ ਆਲੂ ਮੂੰਗਰੇ ਬਣਾਉਣੇ?
ਸਾਗ ਵੀ ਹੈਗਾ ਏ, ਧੋਤੀ ਮੂੰਗੀ ਦਾਲ ਵੀ ਹੈਗੀ ਆ।
ਅੱਛਾ।
ਜੋ ਮਰਜ਼ੀ ਖਾਓ।
ਤਾਮੀਨ ਟਿਊਸ਼ਨ ਗਈ ਹੋਈ ਅੱਜ?
ਹਾਂ, ਉਹ ਲੈ ਕੇ ਉਹਨਾਂ ਨੂੰ।
ਦੋ ਛੇਤੀ ਚਲੀ ਗਈ ਸੀ। ਕਿੰਨੇ ਵਜੇ ਲੈ ਕੇ ਆਉਣਾ ਉਹਨੂੰ?
ਉਹਨੂੰ ਲਿਆਉਣਾ ਹੈ। ਅੱਜ ਕਿੰਨੇ ਵਜੇ ਗਈ ਆ?
2 ਵਜੇ।
2, 3, 4 ਵਜੇ ਲਿਆਉਣਾ ਉਹਨੂੰ।
ਬਸ ਉਹਨਾਂ ਦਾ ਟਾਈਮ ਹੋ ਚੱਲਾ, ਰਹਿ ਗਏ 15 ਮਿੰਟ। ਤੇ ਗਾਇਸ, ਹੁਣ ਟਾਈਮ ਹੋ ਗਿਆ ਜੀ 9 ਵੱਜ ਕੇ ਤੇ 40 ਮਿੰਟ। ਤੇ ਗਾਇਸ, ਮੰਮਾ ਤੇ ਤਾਮੀਨ ਤੇ ਪਾਪਾ ਜੀ ਗਏ ਸੀ ਹੁਣ ਆਪਾਂ 7:30 ਵਜੇ ਬਾਜ਼ਾਰ। ਤੇ ਬਾਜ਼ਾਰ 8 ਵਜੇ ਗਏ ਸੱਚ ਉਹ, 8, 8:30, ਤੇ ਬਾਜ਼ਾਰ ਹੋ ਗਿਆ ਬੰਦ। ਉਹ ਲੈਣ ਗਏ ਸੀ ਜੀ ਬੂਟ ਤਾਮੀਨ ਦੇ, ਤੇ ਬਾਜ਼ਾਰ ਹੋ ਗਿਆ ਬੰਦ। ਤੇ ਉਹ ਹੁਣ ਤੇ ਉਹ ਚਲੇ ਗਏ ਮਠਿਆਈ ਵਾਲੀ ਦੁਕਾਨ ਤੇ, ਉੱਥੋਂ ਹੁਣ ਫਿਰ ਲੈ ਕੇ ਆਏ ਮਰੂੰਡਾ। ਆਪਾਂ ਤੁਹਾਨੂੰ ਮਰੂੰਡਾ ਵਿਖਾਉਂਦੇ ਆ। ਗਾਇਸ, ਮੰਮਾ ਜੀ ਆਹ ਲੈ ਕੇ ਆਏ ਨੇ, ਆਹ ਵੇਖੋ ਗਾਇਸ ਮਰੂੰਡਾ ਤੇ ਆ ਭੁਜੀਆ ਤੇ ਨਾਲ ਬਿਸਕੁਟ ਆ। ਫਿਰ ਅੱਜ ਆਪਾਂ ਰੋਟੀ ਸਬਜ਼ੀ ਬਣਾਈ ਸੀ, ਇੱਕ ਤਾਂ ਸਾਗ ਸੀ ਤੇ ਨਾਲ ਸੀ ਆਲੂ ਮੇਥਰੇ। ਅੱਜ ਦਾਲ ਵੀ ਹੈਗੀ ਸੀ, ਪਨੀਰ ਹੈਗਾ ਸੀ, ਪਨੀਰ ਵਾਲੀ ਭੁਰਜੀ ਬਣਾਈ ਨਹੀਂ ਆਪਾਂ, ਵੈਸੇ ਕੱਚਾ ਪਨੀਰ ਖਾ ਗਏ ਸੀ। ਤੇ ਉਧਰ ਆਪਣੇ ਟਿਫਨ ਟੁਫਨ ਪਏ ਹੋਏ ਨੇ, ਟਿਫਨ ਆਪਾਂ ਜੀ ਵੀ ਪਏ ਹੋਏ ਨੇ। ਅੱਜ ਆਪਣੀ ਦੂਜੀ ਛੁੱਟੀ, 14 ਤਰੀਕ ਨੂੰ ਆਪਣੀ ਪਹਿਲੀ ਛੁੱਟੀ ਸੀ। 2 ਜਨਵਰੀ ਨੂੰ ਆਪਣੇ ਸਕੂਲ ਲੱਗਣੇ ਨੇ, ਬਾਕੀ ਪਤਾ ਨਹੀਂ, ਕਿਉਂਕਿ ਹਰ ਸਾਲ ਛੁੱਟੀਆਂ ਵੱਧਦੀਆਂ ਹੁੰਦੀਆਂ ਵਾ ਠੰਡ ਕਰਕੇ। ਇਸ ਸਾਲ ਪਤਾ ਨਹੀਂ ਵਧਣਗੀਆਂ ਕਿ ਨਹੀਂ ਵਧਣਗੀਆਂ। ਉਹ ਵੈਸੇ ਵਧਣਗੀਆਂ ਤਾਂ ਅਗਲੇ ਸਾਲ, ਕਿਉਂਕਿ 2026 'ਚ ਆਪਣੇ ਸਕੂਲ ਖੁੱਲ੍ਹਣੇ ਨੇ। ਆਹ ਵੇਖੋ, ਜਿਵੇਂ ਆਪਣੀ ਉਹ ਵਾਲੀ ਲਾਈਟ ਖਰਾਬ ਨਹੀਂ ਹੋਈ ਸੀ, ਜਗਮਗ ਜਗਮਗ ਕਰਦੀ ਸੀ, ਉਵੇਂ ਹੁਣ ਆਹ ਵਾਲੀ ਲਾਈਟ ਵੀ ਖਰਾਬ ਹੋ ਗਈ। ਇੱਕ ਵਾਰੀ ਤਾਂ ਆਪਾਂ ਤੇ ਬਲਬ ਲਾ ਤਾ ਵਾ, ਹੁਣ ਆਪਾਂ ਇੱਥੇ ਵੀ ਨਵੀਂ ਟਿਊਬ ਲਿਆ ਕੇ ਲਾਵਾਂਗੇ, ਜਿਹੜੀ ਕਿ ਆਪਾਂ ਅੰਦਰ ਲਾਈ ਹੋਈ ਆ। ਬਾਕੀ ਆਹ ਕਮਰਾ ਹੀ ਛੋਟਾ, ਇੱਥੇ ਤਾਂ ਬਲਬ ਚੱਲ ਹੀ ਜਾਂਦਾ ਵਾ। ਆਹ ਜਿਹੜਾ ਹੈਗਾ ਇਹ ਕਮਰਾ ਵੱਡਾ ਵਾ, ਤਾਂ ਕਰਕੇ ਇੱਥੇ ਫਿਰ ਟਿਊਬ ਲਾ ਕੇ ਲਾਵਾਂਗੇ। ਇਹਦੇ ਨਾਲ ਚਾਨਣ ਤਾਂ ਹੁੰਦਾ, ਪਰ ਇੰਨਾ ਨਹੀਂ ਹੁੰਦਾ ਜਿੰਨਾ ਪਹਿਲਾਂ ਲਾਈਟ ਦਾ ਹੁੰਦਾ ਸੀ। ਗਾਇਸ, ਮੰਮਾ ਜੀ ਤੇ ਕਰਦੇ ਪਏ ਸੂਟ ਤਰਪਾਈ, ਤਾਮੀਨ ਗਈ ਆ ਸੌਂ। ਤੇ ਅੱਜ ਦਾ ਵਲੌਗ ਇੰਨਾ ਹੀ। ਚੰਗਾ ਲੱਗੇ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲੋ, ਤਾਂ ਕਿ ਆਪਾਂ ਤੁਹਾਨੂੰ ਹੋਰ ਵਧੀਆ ਵਧੀਆ ਵਲੌਗ ਦੇ ਸਕੀਏ। ਮਿਲਦੇ ਆ ਤੁਹਾਨੂੰ ਇੱਕ ਹੋਰ ਵਧੀਆ ਜਿਹੇ ਵਲੌਗ ਦੇ ਵਿੱਚ। ਓਨਾ ਟਾਈਮ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।